ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਸੋ ਵਿੱਕੀ ਤੇ ਉਸਦੀ ਮੰਮੀ ਨੇ ਕਿਹੜੀ ਨਵੀਂ ਚਾਲ ਚੱਲੀ ਜਿਸ ਨਾਲ ਉਹ ਆਪਣਾ ਬਚਾਅ ਵੀ ਕਰ ਸਕਣ ਤੇ ਉਹਨਾਂ ਤੇ ਕੋਈ ਇਲਜ਼ਾਮ ਵੀ ਨਾ ਲੱਗੇ। ਸੋ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਇਸ ਵੀਡੀਓ ਵਿੱਚ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਜਿਵੇਂ ਕਿ ਪ੍ਰੀਤ ਦੇ ਭੂਆ ਫੁੱਫੜ ਪਹੁੰਚ ਜਾਂਦੇ ਆ ਪ੍ਰੀਤ ਦੇ ਪੇਕੇ, ਤਾਂ ਉੱਥੇ ਜਾ ਕੇ ਜਦ ਗੱਲਾਂ ਖੁੱਲਦੀਆਂ ਨੇ ਤੇ ਸਾਰੀਆਂ ਗੱਲਾਂ ਕਲੀਅਰ ਕੱਟ ਹੋ ਜਾਂਦੀਆਂ ਨੇ, ਪਰ ਫਿਰ ਵੀ ਵਿੱਕੀ ਤੇ ਉਸਦੀ ਮੰਮੀ ਇੱਕ ਨਵੀਂ ਹੀ ਸਕੀਮ ਘੜ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਪੂਰਾ ਪਤਾ ਹੈ ਕਿ ਹੁਣ ਕੁਛ ਨਾ ਕੁਛ ਤਾਂ ਹੋਵੇਗਾ। ਪ੍ਰੀਤ ਵੀ ਆਪਣੀ ਭੂਆ ਦੇ ਘਰ ਗਈ ਵਾਪਸ ਨਹੀਂ ਆਉਂਦੀ ਤੇ ਵਿੱਕੀ ਨੂੰ ਇਸ ਗੱਲ ਦੀ ਬੜੀ ਕਾਹਲੀ ਪੈ ਰਹੀ ਹੁੰਦੀ ਆ ਕਿ ਪ੍ਰੀਤ ਉਹਨਾਂ ਦੇ ਘਰ ਕੀ ਕਰ ਰਹੀ ਆ, ਪਰ ਉਸਨੂੰ ਇਹ ਨਹੀਂ ਪਤਾ ਹੁੰਦਾ ਕਿ ਪ੍ਰੀਤ ਆਪਣੇ ਪੇਕੇ ਪਹੁੰਚ ਗਈ ਆ। ਉਹ ਸੋਚ ਰਿਹਾ ਹੈ ਕਿ ਥੋੜ੍ਹਾ ਚਿਰ ਬਹਿ ਕੇ ਆ ਜਾਏਗੀ ਤੇ ਉਸਨੂੰ ਆਪਣੀਆਂ ਗੱਲਾਂ ਵਿੱਚ ਪਹਿਲਾਂ ਦੀ ਤਰ੍ਹਾਂ ਆਪਾਂ ਲੈ ਲਵਾਂਗੇ। ਪਰ ਜਦ ਪ੍ਰੀਤ ਕਾਫੀ ਟਾਈਮ ਤੱਕ ਨਹੀਂ ਆਉਂਦੀ ਤਾਂ ਵਿੱਕੀ ਆਪਣੀ ਮੰਮੀ ਨੂੰ ਕਹਿੰਦਾ ਏ ਕਿ ਮੈਂ ਉਹਨਾਂ ਦੇ ਘਰ ਚੱਲਿਆ ਏ, ਪ੍ਰੀਤ ਨੂੰ ਲੈ ਕੇ ਆਉਂਦੇ ਆ। ਉਸਦੀ ਮੰਮੀ ਪਹਿਲਾਂ ਤਾਂ ਰੋਕਦੀ ਆ ਕਿ ਤੂੰ ਉੱਧਰ ਨਾ ਜਾਈਂ ਤੇ ਉਹ ਤੈਨੂੰ ਦੁਬਾਰਾ ਤੇਰੇ ਗਲ ਪੈਣਗੇ, ਪਰ ਵਿੱਕੀ ਨਹੀਂ ਰੁਕਦਾ। ਜਦ ਵਿੱਕੀ ਉੱਧਰ ਜਾਂਦਾ ਏ ਤੇ ਉਸਨੂੰ ਉੱਥੇ ਜਾ ਕੇ ਪਤਾ ਲੱਗਦਾ ਏ ਕਿ ਪ੍ਰੀਤ ਇੱਥੇ ਹੈ ਹੀ ਨਹੀਂ, ਉਹ ਬੇਬੇ ਬਾਪੂ ਨਾਲ ਆਪਣੇ ਪੇਕੇ ਚਲੀ ਗਈ ਆ। ਇਹ ਸੁਣ ਕੇ ਵਿੱਕੀ ਦੇ ਹੋਸ਼ ਉੱਡ ਜਾਂਦੇ ਨੇ। ਉਹ ਸੋਚਦਾ ਏ ਕਿ ਹੁਣ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਏ, ਜੇਕਰ ਮੈਂ ਕੁਝ ਨਾ ਕੀਤਾ ਤੇ ਇਹਨਾਂ ਨੇ ਤਾਂ ਸਾਰਾ ਕੁਝ ਮੇਰੇ ਉੱਤੇ ਸੁੱਟ ਦੇਣਾ ਏ ਤੇ ਉੱਥੇ ਝੂਠ ਸੱਚ ਬੋਲ ਦੇਣਾ ਏ। ਪਹਿਲਾਂ ਤਾਂ ਉਹ ਸੋਚਦਾ ਏ ਕਿ ਪ੍ਰੀਤ ਦੀ ਮੰਮੀ ਨੂੰ ਦੁਬਾਰਾ ਤੋਂ ਫੋਨ ਕਰਾਂ, ਫਿਰ ਉਸਦੇ ਮਨ ਵਿੱਚ ਆਉਂਦਾ ਹੈ ਕਿ ਮੈਨੂੰ ਵੀ ਉੱਥੇ ਹੀ ਜਾਣਾ ਚਾਹੀਦਾ ਹੈ ਤੇ ਕੋਈ ਝੂਠੀ ਸੱਚੀ ਸਟੋਰੀ ਬਣਾ ਲੈਣਾ ਹੈ ਤੇ ਇਹ ਕਵਾਂਗਾ ਕਿ ਪ੍ਰੀਤ ਇਹਨਾਂ ਦੇ ਪਿੱਛੇ ਲੱਗੀ ਹੋਈ ਆ, ਪ੍ਰੀਤ ਨੂੰ ਕੁਝ ਸਮਝ ਨਹੀਂ ਆ ਰਹੀ। ਪਰ ਫਿਰ ਉਸਦੇ ਦਿਮਾਗ ਵਿੱਚ ਆਉਂਦਾ ਹੈ ਕਿ ਕੰਵਲ ਤੇ ਉਸਦੇ ਡੈਡੀ ਬਹੁਤ ਤੇਜ਼ ਨੇ, ਪ੍ਰੀਤ ਦੀ ਮੰਮੀ ਤਾਂ ਮੇਰੇ ਪਿੱਛੇ ਲੱਗ ਜਾਂਦੀ ਆ ਪਰ ਉਹਨਾਂ ਨੇ ਮੇਰੇ ਪਿੱਛੇ ਨਹੀਂ ਲੱਗਣਾ। ਉਹ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਇੱਕ ਵਾਰ ਫਿਰ ਪ੍ਰੀਤ ਦੀ ਮੰਮੀ ਨੂੰ ਫੋਨ ਕਰੀਏ, ਤੇ ਉਹ ਪ੍ਰੀਤ ਦੀ ਮੰਮੀ ਨੂੰ ਫੋਨ ਕਰਕੇ ਇਹ ਕਹਿੰਦੇ ਆ ਕਿ ਅਸੀਂ ਤਾਂ ਪ੍ਰੀਤ ਨੂੰ ਮਨਾਉਣ ਲਈ ਉਹਨਾਂ ਦੇ ਘਰ ਵੀ ਗਏ ਆ ਤੇ ਪ੍ਰੀਤ ਉੱਥੇ ਹੈ ਹੀ ਨਹੀਂ। ਤੇ ਪ੍ਰੀਤ ਦੀ ਮੰਮੀ ਜਦ ਦੱਸਦੀ ਆ ਕਿ ਪ੍ਰੀਤ ਤੇ ਇੱਥੇ ਆਈ ਹੋਈ ਆ, ਤਾਂ ਵਿੱਕੀ ਆਪਣੀ ਸੱਸ ਨੂੰ ਫੇਰ ਦੁਬਾਰਾ ਤੋਂ ਗੱਲਾਂ ਵਿੱਚ ਲਿਆਉਂਦਾ ਏ ਤੇ ਇਹ ਕਹਿੰਦਾ ਏ ਕਿ ਤੁਸੀਂ ਬੇਬੇ ਬਾਪੂ ਦੀਆਂ ਗੱਲਾਂ ਵਿੱਚ ਬਿਲਕੁਲ ਨਾ ਆਇਓ, ਜੇਕਰ ਤੁਸੀਂ ਮੇਰਾ ਸਟੈਂਡ ਨਾ ਲਿਆ ਤੇ ਇਹਨਾਂ ਨੇ ਸਾਡਾ ਘਰ ਤੋੜ ਦੇਣਾ ਹੈ। ਮੈਂ ਪ੍ਰੀਤ ਨੂੰ ਪੂਰੀ ਖੁਸ਼ ਰੱਖਣਾ ਚਾਹੁੰਦਾ ਏ, ਪਰ ਪ੍ਰੀਤ ਇਹਨਾਂ ਦੇ ਪਿੱਛੇ ਲੱਗ ਕੇ ਮੇਰੇ ਨਾਲ ਲੜਨ ਲੱਗ ਪਈ ਆ। ਤੇ ਇਹ ਸਾਰੀਆਂ ਗੱਲਾਂ ਕਹਿ ਕੇ ਉਹ ਪ੍ਰੀਤ ਦੀ ਮੰਮੀ ਨੂੰ ਦੁਬਾਰਾ ਤੋਂ ਆਪਣੇ ਪਿੱਛੇ ਲਾਉਣ ਦੀ ਕੋਸ਼ਿਸ਼ ਕਰਦਾ ਏ ਤੇ ਉਸਦੀ ਮੰਮੀ ਲੱਗ ਵੀ ਜਾਂਦੀ ਆ। ਫੋਨ ਕੱਟ ਕੇ ਜਦ ਉਸਦੀ ਮੰਮੀ ਸਾਰਿਆਂ ਦੇ ਵਿੱਚ ਬੈਠਦੀ ਆ ਤੇ ਉਹ ਇੰਨੀਆਂ ਜ਼ਿਆਦਾ ਗੱਲਾਂ ਬਾਤਾਂ ਕਰਦੀ ਆ ਕਿ ਉਹ ਭੂਆ ਤੇ ਫੁੱਫੜ ਨੂੰ ਉੱਥੋਂ ਜਾਣ ਲਈ ਮਜਬੂਰ ਕਰ ਦਿੰਦੀ ਆ, ਜਿਵੇਂ ਉਸਨੇ ਪਹਿਲਾਂ ਕੀਤਾ ਸੀ। ਕੰਵਲ ਦੇ ਡੈਡੀ ਉਸਨੂੰ ਬਹੁਤ ਜ਼ਿਆਦਾ ਗਾਲਾਂ ਵੀ ਕੱਢਦੇ ਆ, ਪਰ ਫਿਰ ਵੀ ਉਹ ਨਹੀਂ ਮੰਨਦੀ ਤੇ ਪ੍ਰੀਤ ਨੂੰ ਅੱਗੋਂ ਕਹਿੰਦੀ ਆ ਕਿ ਤੈਨੂੰ ਤੇਰੇ ਸਹੁਰੇ ਮੈਂ ਛੱਡ ਕੇ ਆਵਾਂਗੀ, ਤੂੰ ਇਹਨਾਂ ਦੇ ਪਿੱਛੇ ਲੱਗ ਕੇ ਆਪਣਾ ਘਰ ਤੋੜਨ ਤੇ ਲੱਗੀ ਹੋਈ ਆ। ਸੋ ਵਿੱਕੀ ਬਹੁਤ ਹੀ ਚਲਾਕੀ ਨਾਲ ਆਪਣੀ ਸੱਸ ਨੂੰ ਪਿੱਛੇ ਲਾ ਕੇ ਸੱਚਾ ਬਣਨ ਦੀ ਕੋਸ਼ਿਸ਼ ਕਰਦਾ ਹੈ ਤੇ ਹੁਣ ਉਸਦਾ ਪਰਦਾਫਾਸ਼ ਹੋਵੇਗਾ ਤੇ ਫਿਰ ਉਸਨੂੰ ਪਤਾ ਲੱਗੇਗਾ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।